ਕੈਬਨਿਟ ਮੰਤਰੀ ਸੰਜੀਵ ਅਰੋੜਾ ਅਤੇ ਡੀ,ਸੀ ਹਿਮਾਂਸ਼ੂ ਜੈਨ ਨੇ ਮੰਗਲਵਾਰ ਨੂੰ ਧੁੱਸੀ ਬੰਨ੍ਹ ਵਿਖੇ ਸਥਿਤੀ ਦਾ ਜਾਇਜ਼ਾ ਲੈਣ ਲਈ ਪਿੰਡ ਸਸਰਾਲੀ ਕਲੋਨੀ ਦਾ ਕੀਤਾ ਦੌਰਾ। ਧੁੱਸੀ ਬੰਨ੍ਹ ਦੇ ਨਿਰੀਖਣ ਤੋਂ ਬਾਅਦ ਮੰਤਰੀ ਨੇ ਡੀਸੀ ਨਾਲ ਸਥਾਨਕ ਨਿਵਾਸੀਆਂ ਨਾਲ ਕੀਤੀ ਗੱਲਬਾਤ। ਉਹਨਾਂ ਨੂੰ ਭਰੋਸਾ ਦਿੱਤਾ ਕਿ ਦਰਿਆ ਦਾ ਪਾਣੀ ਬੰਨ੍ਹ ਦੇ ਪੱਧਰ ਤੋਂ ਕਾਫੀ ਹੇਠਾਂ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਇੱਥੇ ਧੂਸੀ ਬੰਦ ਤੇ ਆਇਆ ਸਸਰਾਲੀ ਪਿੰਡ ਵਿੱਚ, ਤੇ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇੱਥੇ ਪਹੁੰਚੀ ਹੋਈ। ਜਿੱਥੇ ਜਿੱਥੇ ਇਹਨਾਂ ਨੂੰ ਪਤਾ ਲੱਗਦਾ, ਡੀਸੀ ਸਾਹਿਬ ਆਪਣੇ ਏਡੀਸੀ, ਐਸਡੀਐਮ ਨਾਲ ਉਸੇ ਵੇਲੇ ਉੱਥੇ ਪਹੁੰਚਦੇ ਆ, ਔਰ ਮੈਂ ਰੋਜ਼ ਇਹਨਾਂ ਨਾਲ ਫੋਨ ਦੇ ਉੱਤੇ ਇਨ ਟੱਚ ਆ। ਬਹੁਤ ਹੀ ਤਾਰੀਫੇ ਲਾਇਕ ਸਾਰੀ ਐਡਮਿਨਿਸਟ੍ਰੇਸ਼ਨ ਕੰਮ ਕਰ ਰਹੀ ਹੈ। ਔਰ ਅੱਜ ਜਿੰਨੇ ਇੱਥੋਂ ਪਿੰਡ ਦੇ ਸਾਡੇ ਲੋਕ ਹੈ, ਸਰਪੰਚ ਸਾਹਿਬ ਹੈ, ਸਾਰੇ ਹੈਗੇ ਇੱਥੇ, ਸਾਡੇ ਚੇਅਰਮੈਨ ਸਾਹਿਬ ਹੈ, ਇਹ ਸਾਰਿਆਂ ਨੇ ਬੜੀ ਤਾਰੀਫ ਕੀਤੀ ਐਡਮਿਨਿਸਟ੍ਰੇਸ਼ਨ ਦੀ। ਔਰ ਪਿੰਡ ਦੇ ਲੋਕਾਂ ਦੀ ਬੜੀ ਹਿੰਮਤ ਹੈ, ਜਿੰਨੀ ਇਹ ਵੱਧ ਚੜ ਕੇ ਅੱਗੇ ਪੂਰੀ ਹਿੰਮਤ ਮਾਰ ਰਹੇ ਆ ਔਰ ਕੋਸ਼ਿਸ਼ ਕਰ ਰਹੇ ਹੈ ਕਿ ਜਿਹੜੇ ਬੰਦ ਹੈ ਉੱਥੇ ਤੱਕ ਪਾਣੀ ਨਾ ਪਹੁੰਚੇ। ਉਹਦੇ ਵਿੱਚ ਜਾਲੀ ਪਾ, ਪੱਥਰ ਪਾ, ਪੱਥਰ ਵੀ ਹਿਮਾਚਲ ਤੋਂ ਹੋਰ ਵੀ ਆਏ ਹੋਏ ਜਿਹੜੇ ਪਏ ਆ ਇੱਥੇ, ਜੇ ਜ਼ਰੂਰਤ ਐਮਰਜੈਂਸੀ 'ਚ ਪਏਗੀ ਵਰਤੇ ਜਾਣਗੇ। ਤੇ ਆਪਾਂ ਨੂੰ ਸਾਰਿਆਂ ਨੂੰ ਵਾਹਿਗੁਰੂ ਜੀ ਦੇ ਅੱਗੇ ਪ੍ਰਾਰਥਨਾ ਲਾਣੀ ਚਾਹੀਦੀ ਹੈ। ਔਰ ਇਹਨਾਂ ਨੇ ਹੁਣੇ ਦੱਸਿਆ, ਇੱਥੇ ਪਾਠ ਵੀ ਰਖਾਇਆ ਬਈ ਹੁਣ ਬਹੁਤ ਹੋ ਗਿਆ, ਲੋਕਾਂ ਨੇ ਤਕਲੀਫ ਬਹੁਤ ਸਹਿ ਲਈ। ਸਾਡੇ ਜਿਹੜੇ ਬਾਰਡਰ ਏਰੀਆ ਹੈਗੇ ਪੰਜਾਬ ਦੇ, ਉੱਥੇ ਤਾਂ ਬਹੁਤ ਜ਼ਿਆਦਾ ਤਕਲੀਫ ਹੈ ਲੋਕਾਂ ਨੂੰ। ਔਰ ਅਸੀਂ ਚਾਹੁੰਦੇ ਹਾਂ ਵੀ ਹੁਣ ਜਲਦੀ ਤੋਂ ਜਲਦੀ ਇਹ ਜਿਹੜਾ ਕਹਿਰ ਚੱਲ ਰਿਹਾ ਹੈ ਬਾਰਿਸ਼ ਦਾ, ਇਹ ਹੁਣ ਬੰਦ ਹੋ ਜੇ। ਪਰ ਹਲੇ ਵੀ ਜਿਹੜਾ ਦੱਸ ਰਹੇ ਮੌਸਮ ਦਾ ਅੱਗੇ ਰੁਝਾਨ, ਉਹਦੇ 'ਚ ਬਾਰਿਸ਼ ਦਿਖਾ ਰਹੇ ਆ, ਪਰ ਜੇ ਇੰਨੀ ਕੁ ਬਾਰਿਸ਼ ਰਵੇ ਜਿੰਨੀ ਇਸ ਵੇਲੇ ਹੈ, ਤਾਂ ਡੀਸੀ ਸਾਹਿਬ ਕਹਿ ਰਹੇ ਸੀ ਕੋਈ ਖਾਸ ਨੁਕਸਾਨ ਨਹੀਂ ਹੋਏਗਾ। ਨਾਲੇ ਹਿਮਾਚਲ ਵਿੱਚ ਬਾਰਿਸ਼ ਰੁਕਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਉੱਥੋਂ ਪਾਣੀ ਸਾਰਾ ਆ ਰਿਹਾ। ਹਾਂਜੀ।